ਸਤਿ ਸ੍ਰੀ ਅਕਾਲ।
ਤੀਆਂ ਦੇ ਤਿਉਹਾਰ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ ਹੋਣ।
ਬਹੁਤ ਜ਼ਿਆਦਾ ਖੁਸ਼ ਹਾਂ। ਬਹੁਤ ਪਿਆਰਾ ਤਿਉਹਾਰ ਆ ਇਹ ਤੀਆਂ ਦਾ, ਜੋ ਹਰ ਸਾਲ ਇੱਥੋਂ ਦੇ ਭੈਣ ਭਰਾ ਰਲ ਕੇ ਮਨਾਉਂਦੇ ਨੇ।
ਸਹਿਜ ਇਨਕਲੇਵ ਜੀਰਾ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਜੀ ਹਾਂ, ਸਹਿਜ ਇਨਕਲੇਵ ਜੀਰਾ ਦੀਆਂ ਭੈਣਾਂ ਵੱਲੋਂ ਰਲ ਮਿਲ ਕੇ ਸਾਂਝੇ ਤੌਰ ਤੇ ਸ੍ਰੀਮਤੀ ਮਨਪ੍ਰੀਤ ਕੌਰ ਜੌਹਲ ਦੀ ਅਗਵਾਈ ਹੇਠ ਸਾਉਣ ਦੇ ਮਹੀਨੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਤੀਆਂ ਦੇ ਇਸ ਤਿਉਹਾਰ ਦੌਰਾਨ ਜਿੱਥੇ ਵਿਆਹੀਆਂ ਅਤੇ ਕੁਆਰੀਆਂ ਮੁਟਿਆਰਾਂ ਨੇ ਰਲ ਮਿਲ ਕੇ ਪੀਂਘਾਂ ਝੂਟੀਆਂ ਅਤੇ ਗਿੱਧਾ ਪਾਇਆ, ਉੱਥੇ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੀਆਂ ਝਾਕੀਆਂ ਵੀ ਪੇਸ਼ ਕੀਤੀਆਂ ਗਈਆਂ। ਇਸ ਦੌਰਾਨ ਫੁਲਕਾਰੀ, ਪੰਜਾਬੀ ਸੂਟ, ਪੰਜਾਬੀ ਜੁੱਤੀ, ਖੂਹ ਤੋਂ ਪਾਣੀ ਭਰਦੀਆਂ ਮੁਟਿਆਰਾਂ ਦੀਆਂ ਝਾਕੀਆਂ ਅਤੇ ਤੰਦੂਰ ਵੀ ਤਪਾਇਆ ਗਿਆ। ਇਸ ਮੌਕੇ ਇਕੱਠੀਆਂ ਹੋਈਆਂ ਔਰਤਾਂ ਨੇ ਲੋਕ ਗੀਤ, ਬੋਲੀਆਂ ਅਤੇ ਗਿੱਧਾ ਪਾ ਕੇ ਧੰਨ ਧੰਨ ਕਰਵਾ ਦਿੱਤੀ। ਤੀਆਂ ਦੇ ਇਸ ਪ੍ਰੋਗਰਾਮ ਦੌਰਾਨ ਨਾਨਕਾ ਮੇਲ ਵੀ ਆਇਆ। ਔਰਤਾਂ ਵੱਲੋਂ ਜਾਗੋ ਕੱਢੀ ਗਈ, ਨਾਨਕਾ ਮੇਲ ਵੱਲੋਂ ਛੱਜ ਵੀ ਭੰਨਿਆ ਗਿਆ ਅਤੇ ਮੁੰਡੇ ਕੁੜੀ ਦਾ ਵਿਆਹ ਕੀਤਾ ਗਿਆ ਤੇ ਮਾਂ ਵੱਲੋਂ ਨਵੀਂ ਜੋੜੀ ਤੋਂ ਪਾਣੀ ਵਾਰਨ ਦੀ ਰਸਮ ਵੀ ਕੀਤੀ ਗਈ। ਇਸ ਤੋਂ ਇਲਾਵਾ ਕੁੜੀਆਂ ਵੱਲੋਂ ਪੁਰਾਣੇ ਸੱਭਿਆਚਾਰ ਅਨੁਸਾਰ ਪੱਖੀਆਂ ਵੀ ਝੱਲੀਆਂ ਗਈਆਂ। ਇਸ ਸਮੇਂ ਮਾਤਾ ਜੋਗਿੰਦਰ ਕੌਰ ਅਤੇ ਮਨਪ੍ਰੀਤ ਕੌਰ ਜੌਹਲ ਨੇ ਕਿਹਾ ਕਿ ਸਾਨੂੰ ਸਾਡਾ ਪੁਰਾਣਾ ਅਮੀਰ ਸੱਭਿਆਚਾਰ ਵਿਰਸਾ ਨਹੀਂ ਭੁੱਲਣਾ ਚਾਹੀਦਾ। ਉਹਨਾਂ ਕਿਹਾ ਕਿ ਨਵੀਂ ਪੀੜ੍ਹੀ ਨੂੰ ਪੁਰਾਣੇ ਵਿਰਸੇ ਨਾਲ ਜੋੜੀ ਰੱਖਣ ਦੇ ਮਕਸਦ ਨਾਲ ਤੀਆਂ ਦਾ ਇਹ ਤਿਉਹਾਰ ਮਨਾਇਆ ਗਿਆ ਹੈ। ਇਸ ਮੌਕੇ ਮਨਪ੍ਰੀਤ ਕੌਰ ਜੌਹਲ, ਸੇਜਪ੍ਰੀਤ ਕੌਰ ਜੌਹਲ, ਕਰਮਜੀਤ ਕੌਰ, ਸਰਬਜੀਤ ਕੌਰ, ਜਸਵਿੰਦਰ ਕੌਰ, ਜੋਗਿੰਦਰ ਕੌਰ ਅਤੇ ਸਾਬਕਾ ਐਮਸੀ ਮਨਪ੍ਰੀਤ ਸਿੰਘ ਦਾ ਸਮੁੱਚਾ ਪਰਿਵਾਰ ਹਾਜ਼ਰ ਸੀ। ਜੀਰਾ ਤੋਂ ਅੰਗਰੇਜ਼ ਬਰਾੜ ਦੇ ਨਾਲ ਰਾਜਵੀਰ ਸਿੰਘ ਕਚੂਰਾ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਫੋਲੋ ਐਂਡ ਲਾਈਕ ਜ਼ਰੂਰ ਕਰਨਾ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਸਾਡੇ ਰਿਸਪੈਕਟ ਪਿਆਰੇ ਬੀਜੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਾਡਾ ਮਾਣ ਵਧਾਇਆ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਬਹੁਤ ਪਿਆਰਾ ਤਿਉਹਾਰ ਆ ਇਹ ਤੀਆਂ ਦਾ, ਜੋ ਹਰ ਸਾਲ ਇੱਥੋਂ ਦੇ ਭੈਣ ਭਰਾ ਰਲ ਕੇ ਮਨਾਉਂਦੇ ਨੇ। ਜਾ ਚਰਖੇ ਵੱਲ ਵੇਖਾਂ ਨੀ ਮਾਂ ਤੈਨੂੰ ਯਾਦ ਕਰਾਂ। ਲੋਕੀ ਕਹਿੰਦੇ ਮਾੜਾ ਮਾੜਾ, ਲੋਕੀ ਕਹਿੰਦੇ ਮਾੜਾ ਮਾੜਾ, ਮੈਂ ਤਾਂ ਲਿਆ ਏ ਮਰ ਕੇ ਫੁੱਲ ਵੇ ਗੁਲਾਬ ਦਿਆ। ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ। ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ,
ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਸਾਉਣ ਮਹੀਨਾ ਵਰੇ ਮੇਘਣਾ, ਸਾਉਣ ਮਹੀਨਾ ਵਰੇ ਮੇਘਣਾ, ਗੋਡੇ ਗੋਡੇ ਘਾਹ ਵੇ, ਮੈਨੂੰ ਨੱਚਦੀ ਵੇਖ ਲਾ ਦਿਨ ਤੀਆਂ ਦੇ ਚਾਅ। ਵੇਖ ਲਾ ਤੀਆਂ ਦੇ ਚਾਅ, ਤੀਆਂ ਦੇ ਚਾਅ ਵੇ, ਮੈਨੂੰ ਨੱਚਦੀ ਵੇਖ ਲਾ।
ਲੱਗੇ ਵੀਰ ਤੋਂ ਪਿਆਰੀ ਜੁਗ ਜੁਗ ਜੀ ਭਾਬੋ, ਲੱਗੇ ਵੀਰ ਤੋਂ ਪਿਆਰੀ ਜੁਗ ਜੁਗ ਜੀ ਭਾਬੋ, ਲੱਗੇ ਵੀਰ ਤੋਂ ਪਿਆਰੀ ਜੁਗ ਜੁਗ ਜੀ ਭਾਬੋ। ਵੀਰ ਮੇਰੇ ਨੇ ਵਹੁਟੀ ਲਿਆਂਦੀ ਲਿਆਂਦੀ ਮੰਗਲਵਾਰ, ਵੀਰ ਮੇਰੇ ਨੇ ਵਹੁਟੀ ਲਿਆਂਦੀ ਲਿਆਂਦੀ ਮੰਗਲਵਾਰ। ਨੀ ਸੋਹਣੇ ਦੀਆਂ ਅੱਖੀਆਂ ਵਿੱਚ ਕਜਲੇ ਦੀ ਤਾਰ, ਨੀ ਸੋਹਣੇ ਦੀਆਂ ਅੱਖੀਆਂ
ਵਿੱਚ ਕਜਲੇ ਦੀ ਤਾਰ, ਨੀ ਸੋਹਣੇ ਦੀਆਂ।
ਸੋਹਣਾ ਨੀ ਮੈਂ ਸੂਟ ਸਵਾਇਆ ਨਾਲ ਪਰਾਂਦਾ ਡੋਰੀ, ਸੇਬ ਸੰਤਰੇ ਚੋਰੀ ਹੋ ਗਏ, ਸੇਬ ਸੰਤਰੇ ਚੋਰੀ ਹੋ ਗਏ, ਬੱਸ 'ਚ ਰਹਿ ਗਈ ਗੋਰੀ। ਨੀ ਮੈਨੂੰ, ਨੀ ਮੈਨੂੰ, ਨੀ ਮੈਨੂੰ ਸਹੁਰਿਆਂ ਨੇ ਵੀਰਵਾਰ ਨੂੰ ਤੋਰੀ, ਨੀ ਮੈਨੂੰ ਸਹੁਰਿਆਂ ਨੇ ਵੀਰਵਾਰ ਨੂੰ ਤੋਰੀ, ਨੀ ਮੈਨੂੰ ਸਹੁਰਿਆਂ
ਵੀਰਵਾਰ ਨੂੰ ਤੋਰੀ।
ਘਰ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤੇ ਹੁਣ ਨੱਚ ਲੈ। ਘਰ ਜਾ ਕੇ ਨਾ
ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤੇ ਹੁਣ ਨੱਚ ਲੈ।
ਬੱਦਲਾਂ ਚੋਂ ਨਿਕਲੀਏ ਨਿੱਕੀਏ ਬੱਦਲੀਏ, ਬੱਦਲਾਂ ਚੋਂ ਨਿਕਲੀਏ ਨਿੱਕੀਏ ਬੱਦਲੀਏ, ਕਿੱਥੇ ਕੁ ਜਾ ਕੇ ਵਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ।
ਅੱਜ ਨੱਚ ਲੈ ਸਵੇਰੇ ਤਰਸੇਂਗੀ, ਨੀ ਅੱਜ ਨੱਚ ਲੈ ਸਵੇਰੇ
ਤਰਸੇਂਗੀ।
ਨੱਚਣ ਵਾਲੇ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ।
ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ, ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ, ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ, ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ, ਪਰਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ, ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ।
ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਛੋਲੇ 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 ਨੀ ਇਹ ਵੀ ਦੁੱਖ ਮੇਰੀ ਜਾਨ ਨੂੰ, ਨੀ ਮੇਰਾ ਜੇਠ ਨਾ ਜਠਾਣੀ ਨਾਲ ਬੋਲੇ। ਇਹ ਵੀ ਦੁੱਖ ਮੇਰੀ ਜਾਨ ਨੂੰ, ਨੀ ਮੇਰਾ ਜੇਠ ਨਾ
ਜਠਾਣੀ ਨਾਲ ਬੋਲੇ, ਨੀ ਇਹ ਵੀ ਦੁੱਖ ਮੇਰੀ। ਜੇਠ ਜਠਾਣੀ ਮੰਜੀ ਤੇ ਬਹਿੰਦੇ, ਜੇਠ ਜਠਾਣੀ ਮੰਜੀ ਤੇ ਬਹਿੰਦੇ, ਤੈਨੂੰ ਦਿੰਦੇ ਪੀੜ੍ਹੀ ਵੇ ਜੇ ਵੱਡੀ ਦਿਆ, ਤੈਨੂੰ ਸਮਝਦੇ ਸੀਰੀ
ਵੇ ਜੇ ਵੱਡੀ ਦਿਆ, ਤੈਨੂੰ ਸਮਝਦੇ ਸੀਰੀ ਵੇ ਜੇ ਵੱਡੀ ਦਿਆ, ਤੈਨੂੰ ਸਮਝਦੇ ਸੀਰੀ ਵੇ ਜੇ ਵੱਡੀ ਦਿਆ।
ਕਰੇ
ਭਾਦੋ ਚੰਦਰੀ ਵਿਛੋੜੇ ਪਾਵੇ, ਸੋਹਣ ਵੀਰ ਇਕੱਠੀਆਂ ਕਰੇ। ਭਾਦੋ ਚੰਦਰੀ ਵਿਛੋੜੇ ਪਾਵੇ, ਸੋਹਣ ਵੀਰ ਇਕੱਠੀਆਂ
ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਿਆ ਸ਼ਰਜ਼ਈ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ
ਪਈ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ।
ਮੈਂ ਤਾਂ ਜੇਠ ਨੂੰ ਜੀ ਜੀ ਆਖਾਂ, ਮੈਂ ਤਾਂ ਜੇਠ ਨੂੰ ਜੀ ਜੀ ਆਖਾਂ, ਮੈਨੂੰ ਆਖਦਾ ਬੱਕਰੀ। ਮੈਂ ਤਾਂ ਜੇਠ ਨੂੰ ਜੀ ਜੀ ਆਖਾਂ, ਮੈਨੂੰ ਆਖਦਾ ਬੱਕਰੀ। ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀਂ, ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀਂ, ਜੇਠਾ ਸੂਰਮਿਆ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਸਾਗ ਦਾ, ਕਿਸੇ ਨੂੰ ਕੀ ਪਤਾ ਨੂੰਹ ਸੱਸ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ
ਸੱਸ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਨੂੰਹ ਸੱਸ ਦੇ ਵੈਰਾਗ ਦਾ। ਮੈਂ ਤਾਂ ਜੇਠ ਨੂੰ ਜੀ ਜੀ ਕਰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਰਦੀ, ਮੈਨੂੰ ਕਹਿੰਦਾ ਖੋਟ, ਜੇਠ ਨੂੰ ਅੱਗ ਲੱਗ ਜੇ, ਸੜੇ ਪਜਾਮੇ ਕੋਟ, ਜੇਠ ਨੂੰ ਅੱਗ ਲੱਗ ਜੇ, ਸੜੇ ਪਜਾਮੇ ਕੋਟ, ਜੇਠ ਨੂੰ ਅੱਗ ਲੱਗ ਜੇ।
ਮਧਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ,
ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ,
ਪੇਕੇ ਦੋਵੇਂ ਭੈਣਾਂ ਨੱਚੀਏ, ਪੇਕੇ
ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਤੀਲਾ। ਇੱਕ ਵਾਰੀ ਹਾਂ ਕਰ ਦੇ, ਤੈਨੂੰ ਸੂਟ ਸਵਾ ਦੂੰ ਨੀਲਾ। ਇੱਕ ਵਾਰੀ ਹਾਂ ਕਰ ਦੇ, ਤੈਨੂੰ ਸੂਟ ਸਵਾ ਦੂੰ ਨੀਲਾ।
ਮਾਂ ਮੇਰੀ ਨੇ ਚਰਖਾ ਦਿੱਤਾ, ਮਾਂ ਮੇਰੀ ਨੇ ਚਰਖਾ ਦਿੱਤਾ, ਵਿੱਚ ਲਵਾਈਆਂ ਮੇਖਾਂ ਨੀ ਮਾਂ ਤੈਨੂੰ ਯਾਦ ਕਰਾਂ।
ਜਾਂ ਚਰਖੇ ਵੱਲ ਵੇਖਾਂ ਨੀ ਮਾਂ ਤੈਨੂੰ ਯਾਦ ਕਰਾਂ, ਜਾਂ ਚਰਖੇ ਵੱਲ ਵੇਖਾਂ ਨੀ ਮਾਂ ਤੈਨੂੰ ਯਾਦ ਕਰਾਂ। ਲੋਕੀ ਕਹਿੰਦੇ ਮਾੜਾ ਮਾੜਾ, ਲੋਕੀ ਕਹਿੰਦੇ ਮਾੜਾ ਮਾੜਾ, ਮੈਂ ਤਾਂ ਲਿਆ ਏ ਮਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ।
ਮਾਏ ਨੀ ਮੈਨੂੰ ਜੁੱਤੀ ਸਵਾ ਦੇ, ਮਾਏ ਨੀ ਮੈਨੂੰ ਜੁੱਤੀ ਸਵਾ ਦੇ, ਹੇਠ ਲਵਾ ਦੇ ਬੁਰੀਆਂ ਨੀ ਦਿਨ ਖੇਡਣ ਦੇ, ਸੱਸਾਂ
ਨਨਾਣਾਂ ਬੁਰੀਆਂ ਨੀ ਇਹ ਦਿਨ ਖੇਡਣ ਦੇ, ਸੱਸਾਂ ਨਨਾਣਾਂ ਬੁਰੀਆਂ ਨੀ ਮਾਂ ਮੈਨੂੰ ਖੇਡਣ ਦੇ, ਸੱਸਾਂ ਨਨਾਣਾਂ ਬੁਰੀਆਂ ਨੀ ਇਹ ਦਿਨ ਖੇਡਣ ਦੇ,
ਸੱਸਾਂ ਨਨਾਣਾਂ ਬੁਰੀਆਂ ਨੀ ਇਹ ਦਿਨ ਖੇਡਣ ਦੇ।
ਚਿੱਟਿਆਂ ਚੌਲਾਂ ਦਾ ਪਾਣੀ ਬੂਹੇ ਅੱਗੇ ਡੋਲ੍ਹਿਆ, ਚਿੱਟਿਆਂ ਚੌਲਾਂ ਦਾ ਪਾਣੀ ਬੂਹੇ ਅੱਗੇ ਡੋਲ੍ਹਿਆ, ਆਉਂਦਾ ਜਾਂਦਾ ਤਿਲਕ ਗਿਆ ਨੀ, ਮੇਰਾ ਨੱਚਦੀ ਦਾ ਹਾਸਾ ਨਿਕਲ ਗਿਆ, ਮੇਰਾ ਨੱਚਦੀ ਦਾ ਹਾਸਾ ਨਿਕਲ ਗਿਆ।